ਪੰਜਾਬ ਦੇ ਕਿਸਾਨ ਜਿੱਥੇ ਐਲਾਨ ਕਰ ਚੁੱਕੇ ਨੇ ਕਿ 21 ਫਰਵਰੀ ਨੂੰ ਉਹ ਦਿੱਲੀ ਵੱਲ ਕੂਚ ਕਰਨਗੇ, ਉੱਥੇ ਹੀ ਦੂਜੇ ਪਾਸੇ ਪੰਜਾਬ ਵਿੱਚ ਵੀ ਇਸ ਦਾ ਰੋਸ ਵੇਖਣ ਨੂੰ ਮਿਲ ਰਿਹਾ। ਲਗਾਤਾਰ ਕਿਸਾਨਾਂ ਤੇ ਹੋ ਰਹੇ ਤਸ਼ੱਦਦ ਦੇ ਖਿਲਾਫ ਪੰਜਾਬ ਭਰ ਵਿੱਚ ਕਿਸਾਨਾਂ ਨੇ ਪ੍ਰਦਰਸ਼ਨ ਕਰਨ ਦਾ ਐਲਾਨ ਕੀਤਾ ਹੈ। ਬੀਜੇਪੀ ਨੇਤਾਵਾਂ ਦੇ ਘਰਾਂ ਦਾ ਘਿਰਾਵ ਦੀ ਚੇਤਾਵਨੀ ਤੋਂ ਬਾਅਦ ਮਾਨਸਾ ਵਿੱਚ ਬੀਜੇਪੀ ਨੇਤਾ ਦੇ ਘਰ ਦਾ ਘਿਰਾਵ ਕੀਤਾ ਗਿਆ ਤੇ ਕਿਸਾਨ ਜਥੇਬੰਦੀਆਂ ਦਾ ਕਹਿਣਾ ਹੈ ਕਿ ਉਹ ਆਪਣੀਆਂ ਮੰਗਾਂ ਮਨਵਾਉਣ ਦੇ ਲਈ ਅੱਗੇ ਵਧੇ ਨੇ ਤੇ ਪਿੱਛੇ ਕਿਸੇ ਕੀਮਤ ਤੇ ਨਹੀਂ ਹਟਣਗੇ। ਸਰਕਾਰ ਉਹਨਾਂ ਦੇ ਭਰਾਵਾਂ ਤੇ ਜੋ ਅਤਿਆਚਾਰ ਕਰ ਰਹੀ ਹੈ, ਉਸ ਨੂੰ ਕਿਸੇ ਕੀਮਤ ਤੇ ਬਰਦਾਸ਼ਤ ਨਹੀਂ ਕੀਤਾ ਜਾਵੇਗਾ।
ਬੀਜੇਪੀ ਦੀ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ, ਬੀਜੇਪੀ ਦੀ ਸਰਕਾਰ ਮੁਰਦਾਬਾਦ।
ਮੁਲਾਜ਼ਮਾਂ ਦਾ ਏਕਾ ਜਿੰਦਾਬਾਦ, ਲੋਕ ਏਕਤਾ ਜਿੰਦਾਬਾਦ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ।
ਇਹ ਇਸ ਕਰਕੇ ਹੈ ਕਿ ਹਿੰਦੂ ਆਪਣਾ ਪੰਜਾਬ ਦੇ ਵਿੱਚ ਜਿਹੜਾ ਮਤਲਬ ਕਿਸਾਨ ਸੰਯੁਕਤ ਮੋਰਚਾ ਬਣਿਆ ਵਾ ਹੈਗਾ, ਉਹਦੇ ਚੋਂ ਕੁਝ ਜਥੇਬੰਦੀਆਂ ਨੇ ਨਿਕਲ ਕੇ ਅੱਡ ਬਣਾ ਲਿਆ ਕਿਸਾਨ ਸੰਯੁਕਤ ਮੋਰਚਾ ਗੈਰ ਸਿਆਸੀ। ਉਹਨਾਂ ਵੱਲੋਂ 13 ਫਰਵਰੀ ਨੂੰ ਦਿੱਲੀ ਦੇ ਵਿੱਚ ਮੰਗਾਂ ਮਨਾਉਣ ਵਾਸਤੇ ਤਿਆਰੀ ਕੀਤੀ ਸੀਗੀ, ਜਿਨ੍ਹਾਂ ਨੂੰ ਆਪਣਾ ਖੱਟਰ ਸਰਕਾਰ ਨੇ ਪੰਜਾਬ ਦੇ ਬਾਰਡਰ ਤੇ, ਹਰਿਆਣਾ ਦੇ ਬਾਰਡਰ ਤੇ ਰੋਕਿਆ ਹੋਇਆ ਹੈ। ਤੇ ਉਹ ਇਕੱਲਾ ਰੋਕਿਆ ਹੀ ਨਹੀਂ, ਉਹਨਾਂ ਤੇ ਤਸ਼ੱਦਦ ਵੀ ਢਾਹਿਆ ਪਹਿਲਾਂ 2 ਦਿਨ, ਹੁਣ ਭਾਵੇਂ ਨਹੀਂ ਹੈਗਾ, ਉਦੋਂ ਤਸ਼ੱਦਦ ਢਾਹਿਆ, ਡਰੋਨ ਹਮਲੇ ਕੀਤੇ ਆ, ਗੋਲਾਬਾਰੀ ਕੀਤੀ ਆ, ਅੱਥਰੂ ਗੈਸ ਦੇ ਗੋਲੇ ਛੱਡੇ ਆ ਤੇ ਉੱਥੇ 2 ਸ਼ਹੀਦ ਵੀ ਹੋ ਗਏ ਆ ਤੇ ਹੋਰ ਬਹੁਤ ਜ਼ਿਆਦਾ ਫੱਟੜ ਹੋ ਗਏ ਆ। ਉਹਦੇ ਰੋਸ ਵਜੋਂ ਅਸੀਂ ਮਤਲਬ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਉਹ ਸਰਕਾਰ ਨੂੰ ਸੁਣਾਉਣੀ ਕਰਨ ਲਈ ਕਿ ਇਕੱਲੇ ਨਹੀਂ, ਅਸੀਂ ਵੀ ਇਹਨਾਂ ਦੇ ਮਗਰ ਹਾਂ। ਤੇ ਨਾਲ ਉਹਨਾਂ ਦਾ ਮਤਲਬ ਰੋਸ ਵਜੋਂ ਆਪਾਂ ਪਹਿਲਾਂ ਰੇਲਾਂ ਰੋਕੀਆਂ 15 ਤਰੀਕ ਨੂੰ, ਉਸ ਤੋਂ ਬਾਅਦ ਬੀਜੇਪੀ ਦੇ 3 ਵੱਡੇ ਆਗੂਆਂ ਦੇ 12 ਦੇ ਵਿੱਚ ਬੈਠੇ ਆਂਗੇ ਤੇ ਉਸ ਤੋਂ ਬਾਅਦ ਪੰਜਾਬ ਦੇ ਸੰਯੁਕਤ ਮੋਰਚੇ ਨੇ ਫੇਰ ਐਲਾਨ ਕਰਤਾ ਕਿ 22 ਤਰੀਕ ਤੱਕ ਟੂਲ ਪਲਾਜ਼ੇ ਵੀ ਫ੍ਰੀ ਕਰਨੇ ਆ ਤੇ ਇਹਨਾਂ ਦੇ ਦਫ਼ਤਰ ਵੀ ਘੇਰਨੇ ਆ। ਉਸੇ ਦੀ ਕੜੀ ਵਜੋਂ ਅੱਜ ਅਸੀਂ ਮਾਨਸਾ ਦੇ ਜਿਹੜਾ ਇਹਨਾਂ ਦਾ ਬੀਜੇਪੀ ਦਾ ਦਫ਼ਤਰ ਹੈ ਉਹਦਾ ਘਿਰਾਓ ਕੀਤਾ ਹੋਇਆ ਤੇ ਅੱਗੇ 22 ਤਰੀਕ ਤੱਕ ਇਹ ਜਾਰੀ ਰਹੂਗਾ। ਅਗਲਾ ਫੈਸਲਾ ਹਿੰਦੁਸਤਾਨ ਸੰਯੁਕਤ ਮੋਰਚੇ ਦਾ ਆਊਗਾ, ਉਹ ਕੀ ਫੈਸਲਾ ਆਉਂਦਾ ਹੈਗਾ ਉਹਦੇ ਮੁਤਾਬਕ ਅੱਗੇ ਚੱਲਿਆ ਜਾਊ।
ਅੱਜ ਇਹ ਮੋਰਚਾ ਜਿਹੜਾ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਅੱਜ ਪੂਰੇ ਪੰਜਾਬ ਦੇ ਵਿੱਚ ਬੀਜੇਪੀ ਦੇ ਦਫ਼ਤਰਾਂ ਦੇ ਘਿਰਾਓ ਕੀਤੇ ਹੋਏ ਆ। ਬੀਜੇਪੀ ਦੇ ਜਿਹੜੇ ਕੋਈ ਵੱਡੇ ਲੀਡਰ ਹੈ, ਜਿਵੇਂ ਸੁਨੀਲ ਜਾਖੜ ਹੈ, ਕੇਵਲ ਢਿੱਲੋਂ ਹੈ, ਕੈਪਟਨ ਅਮਰਿੰਦਰ ਸਿੰਘ ਹੈ, ਜਾਂ ਇਹਨਾਂ ਤੋਂ ਇਲਾਵਾ ਜਿਹੜੇ ਕੋਈ ਜ਼ਿਲ੍ਹਿਆਂ ਦੇ ਪ੍ਰਧਾਨ ਹੈ, ਉਹਨਾਂ ਦੇ ਬਾਰਾਂ ਮੂਹਰੇ, ਉਹਨਾਂ ਦੇ ਦਫ਼ਤਰਾਂ ਮੂਹਰੇ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਨੂੰ ਲਾਗੂ ਕਰਨ ਵਾਸਤੇ ਅੱਜ ਇਹ ਘਿਰਾਓ ਕੀਤੇ ਹੋਏ ਹੈ। ਇਸ ਕਰਕੇ ਕਿ ਜਿਹੜੇ ਕਿਸਾਨ ਪਿਛਲੇ ਦਿਨੀ ਦਿੱਲੀ ਮੋਰਚੇ ਦੀਆਂ ਰਹਿੰਦੀਆਂ ਮੰਗਾਂ ਨੂੰ ਲਾਗੂ ਕਰਾਉਣ ਵਾਸਤੇ, ਮਨਵਾਉਣ ਵਾਸਤੇ, ਲਾਗੂ ਕਰਾਉਣ ਵਾਸਤੇ ਜਿਹੜੇ ਦਿੱਲੀ ਨੂੰ ਜਾ ਰਹੇ ਸੀ, ਉਹਨਾਂ ਨੂੰ ਬਾਰਡਰਾਂ ਤੇ ਰੋਕਿਆ ਗਿਆ ਤੇ ਪਿਛਲੇ 2-3 ਦਿਨ ਹੋ ਗਏ ਉਹਨਾਂ ਤੇ ਜਾਣੀ ਪਲਾਸਟਿਕ ਦੀਆਂ ਗੋਲੀਆਂ, ਅੱਥਰੂ ਗੈਸ ਦੇ ਗੋਲੇ ਵਗੈਰਾ ਛੱਡ ਕੇ ਕਾਫੀ ਕਿਸਾਨ ਹੈ ਜਿਹੜੇ ਉਹ ਫੱਟੜ ਕੀਤੇ ਹੈ। ਇਸ ਦੇ ਰੋਸ ਵਜੋਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਪਿਛਲੇ ਦਿਨਾਂ ਦੇ ਵਿੱਚ ਵੀ ਰੇਲਾਂ ਰੋਕੀਆਂ ਗਈਆਂ, ਪੂਰਾ ਪੰਜਾਬ ਬੰਦ ਕੀਤਾ ਗਿਆ ਤੇ ਉਦੋਂ ਬਾਅਦ ਲਗਾਤਾਰ ਜਿਹੜਾ ਸੰਘਰਸ਼ ਹੈ ਜਾਰੀ ਹੈ ਪੰਜਾਬ ਸਰਕਾਰ ਦੇ ਇਸ ਸੈਂਟਰ ਸਰਕਾਰ ਦੇ ਜਾਂ ਖੱਟਰ ਸਰਕਾਰ ਦੇ ਇਸ ਜ਼ਬਰ ਜ਼ੁਲਮ ਦੇ ਖਿਲਾਫ, ਕਿਉਂਕਿ ਇਹ ਮੋਰਚਾ ਉਦੋਂ ਤੱਕ ਜਾਰੀ ਰਹੂਗਾ, 22 ਤਰੀਕ ਨੂੰ ਜਦੋਂ ਅਗਲਾ ਸੁਨੇਹਾ ਆਊਗਾ ਉਦੋਂ ਤੱਕ ਇਹ ਜਾਰੀ ਰਹੂਗਾ।
ਕਿ ਕਿਸਾਨਾਂ ਦੀਆਂ ਮੰਗਾਂ ਨੇ ਐਮਐਸਪੀ ਗਰੰਟੀ ਕਾਨੂੰਨ ਬਣਾਉਣਾ, ਕਿਸਾਨਾਂ ਦੇ ਕਰਜ਼ੇ ਖਤਮ ਕਰਨੇ, ਸਵਾਮੀਨਾਥਨ ਕਮਿਸ਼ਨ ਦੀਆਂ ਸਿਫਾਰਸ਼ਾਂ ਦੇ ਨਾਲ ਭਾਅ ਜਿਹੜੇ ਫਸਲਾਂ ਦੇ ਕਰਨੇ, ਲਖਮੀਰਪੁਰ ਖੀਰੀ ਦੇ ਦੋਸ਼ੀਆਂ ਨੂੰ ਸਜ਼ਾਵਾਂ ਦੇਣੀਆਂ, ਬਹੁਤ ਸਾਰੀਆਂ ਮੰਗਾਂ ਹੈ ਜਿਹਦੇ ਲਈ ਇੱਕ ਅੰਦੋਲਨ ਚੱਲਦਾ ਹੈ। ਦੋ ਇੱਥੇ ਮੋਰਚੇ ਬਣੇ ਹੋਏ ਹੈ, ਸੰਯੁਕਤ ਕਿਸਾਨ ਮੋਰਚਾ, ਇੱਕ ਕੁਛ ਵੀਰਾਂ ਨੇ ਅੱਡ ਮੋਰਚਾ ਬਣਾਇਆ, ਉਹ ਦਿੱਲੀ ਵੱਲ ਨੂੰ ਜਾਂਦੇ ਸੀ, ਜਿਹਨੂੰ ਰੋਕਿਆ ਗਿਆ ਖਨੌਰੀ ਦੇ ਬਾਰਡਰਾਂ ਤੇ। ਉੱਥੇ ਜੋ ਹਾਲਾਤ ਬਣੇ ਆ, ਉਸ ਤੋਂ ਬਾਅਦ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਨੇ ਇਹਨਾਂ ਮੰਗਾਂ ਦੀ ਸਪੋਰਟ 'ਚ ਤੇ ਸਰਕਾਰ ਨੂੰ ਸੁਣਾਉਣੀ ਕਰਨ ਵਾਸਤੇ ਕਿ ਇਹ ਇਕੱਲੇ ਨਾ ਸਮਝੋ, ਨਾਲ ਆ ਸਾਰੇ ਕਿਸਾਨ ਜਥੇਬੰਦੀਆਂ, ਅਸੀਂ 4 ਘੰਟੇ ਰੇਲਾਂ ਰੋਕੀਆਂ। ਉਸ ਤੋਂ ਬਾਅਦ 3 ਬੀਜੇਪੀ ਦੇ ਚੋਟੀ ਦੇ ਆਗੂਆਂ ਦੇ ਘਰਾਂ ਮੂਹਰੇ ਧਰਨੇ ਦੇਣ ਦਾ ਐਲਾਨ ਕੀਤਾ। ਹੁਣ ਜਿਹੜਾ ਹੈਗਾ ਸੰਯੁਕਤ ਕਿਸਾਨ ਮੋਰਚੇ ਨਾਲ ਸੰਬੰਧਿਤ ਪੰਜਾਬ ਦੀਆਂ ਜਥੇਬੰਦੀਆਂ ਨੇ ਇਹ ਸੱਦਾ ਦਿੱਤਾ ਹੋਇਆ ਹੈ ਕਿ ਜਿੱਥੇ ਜਿੱਥੇ ਟੋਲ ਪਲਾਜ਼ੇ ਆ ਉਹਨੂੰ ਫ੍ਰੀ ਕਰੋ। ਭਾਰਤੀ ਜਨਤਾ ਪਾਰਟੀ ਦੇ ਕਿਸੇ ਲੀਡਰ ਦਾ ਘਰ ਹੈ ਉਹਦੇ ਮੂਹਰੇ ਧਰਨਾ, ਕੋਈ ਦਫ਼ਤਰ ਹੈ ਉਹਦੇ ਮੂਹਰੇ ਧਰਨਾ। ਅਸੀਂ ਮਾਨਸਾ ਦੇ ਵਿੱਚ ਅੱਜ ਬੀਜੇਪੀ ਦਾ ਜਿਹੜਾ ਮੇਨ ਦਫ਼ਤਰ ਹੈ ਉਹਦਾ ਘਿਰਾਓ ਕੀਤਾ ਹੋਇਆ ਹੈ। ਇਹ 22 ਤਰੀਕ ਤੱਕ ਜਾਰੀ ਰਹੂਗਾ। ਉਸ ਤੋਂ ਬਾਅਦ ਜਿਹੜਾ ਸਾਡਾ ਸੰਯੁਕਤ ਕਿਸਾਨ ਮੋਰਚੇ ਦਾ ਜਾਂ ਸਾਡੀ ਜਥੇਬੰਦੀ ਦਾ ਕੋਈ ਫੈਸਲਾ ਆਊਗਾ, ਉਹਦੇ ਅਨੁਸਾਰ ਜਿਹੜਾ ਅੰਦੋਲਨ ਹੈ ਹੋਰ ਤਿੱਖਾ ਹੋਊਗਾ। ਸਰਕਾਰ ਨੂੰ ਸੁਣਾਉਣੀ ਕਰਦੇ ਹਾਂ ਕਿ ਜੇਕਰ ਕਿਸਾਨਾਂ ਦੇ ਨਾਲ ਕੋਈ ਬੇਲੋੜਾ ਮਤਲਬ ਬੇਮਤਲਬ ਐਵੇਂ ਪੰਗਾ ਲੈਣ ਦੀ ਕੋਸ਼ਿਸ਼ ਕੀਤੀ, ਇਹਦੇ ਨਤੀਜੇ ਮਾੜੇ ਨਿਕਲਣਗੇ ਸਰਕਾਰ ਲਈ। ਲੋਕ ਜਾਗ ਚੁੱਕੇ ਨੇ, ਕਿਸਾਨਾਂ ਦੀਆਂ ਮੰਗਾਂ ਜਾਇਜ਼ ਹੈ, ਸਰਕਾਰ ਨੂੰ ਪੁੱਠੇ ਪੰਗੇ 'ਚ ਨਹੀਂ ਪੈਣਾ ਚਾਹੀਦਾ, ਮੰਗਾਂ ਤੁਰੰਤ ਮੰਨਣੀਆਂ ਚਾਹੀਦੀਆਂ।
ਪ੍ਰਧਾਨ ਜੀ, ਕੁਝ ਲੋਕ ਕਿਸਾਨਾਂ ਨੂੰ ਖਾਲਿਸਤਾਨੀ ਦੱਸ ਰਹੇ ਆ, ਪੋਸਟਾਂ ਪਾ ਰਹੇ ਆ, ਉਹਨਾਂ ਨੂੰ ਕਿਵੇਂ ਦੇਖਦੇ ਹੋਗੇ?
ਦੇਖੋ, ਜਦੋਂ ਇਹ ਦਿੱਲੀ ਦਾ ਅੰਦੋਲਨ ਚੱਲਿਆ ਸੀ ਉਦੋਂ ਵੀ ਇਹ ਕਿਹਾ ਗਿਆ ਸੀ ਤਾਂ ਖਾਲਿਸਤਾਨੀ ਨੇ, ਇਹ ਤਾਂ ਨਕਸਲਾਈਟ ਨੇ ਜੀ, ਇਹਨਾਂ ਨੂੰ ਤਾਂ ਚੀਨ ਤੋਂ ਫੰਡਿੰਗ ਆਉਂਦੀ ਹੈ। ਉਹੀ ਗੱਲ ਹੈ ਕਿ ਉਦੋਂ ਜਥੇਬੰਦੀਆਂ ਨੇ, ਬਹੁਤ ਸਾਰੀਆਂ ਜਥੇਬੰਦੀਆਂ ਨੇ ਬਚਾ ਬਚਾ ਕੇ ਇਸ ਅੰਦੋਲਨ ਨੂੰ ਕਿ ਕਿਸੇ ਫਿਰਕੇ ਦਾ ਨਾ ਬਣ ਜੇ, ਕਿਸੇ ਹੋਰ ਤਰ੍ਹਾਂ ਉਸ ਦਾ ਨਾ ਬਣ ਜੇ, ਇਹਨੂੰ ਸਮੁੱਚੇ ਹਿੰਦੁਸਤਾਨ ਦਾ ਅੰਦੋਲਨ ਬਣਾਇਆ ਤਾਂ ਜਾ ਕੇ ਜਿੱਤੇ ਸੀ। ਉਹ ਤਾਂ ਸਰਕਾਰਾਂ ਦੀ ਇੱਕ ਥਿਉਰੀ ਹੁੰਦੀ ਹੈ ਕਿ ਜੇ ਕੋਈ ਐਮਐਸਪੀ ਤੇ ਲੜੂ, ਕਰਜ਼ਿਆਂ ਦੀ ਗੱਲ ਤੇ ਲੜੂ, ਰੁਜ਼ਗਾਰ ਦੀ ਖਾਤਰ ਲੜੂ ਜਾਂ ਸਰਕਾਰੀ ਅਦਾਰਿਆਂ ਦਾ ਨਿੱਜੀਕਰਨ ਵਾਸਤੇ ਰੋਕਣ ਵਾਸਤੇ ਲੜੂਗਾ, ਉਦੋਂ ਸਰਕਾਰ ਦੀ ਮਨਸਾ ਹੁੰਦੀ ਹੈ ਕਿ ਇਹਨੂੰ ਜਰਾ ਬੋਲੀ 'ਚ ਵੰਡ ਦਿਓ ਅੰਦੋਲਨ ਨੂੰ, ਜਾਂ ਫਿਰਕਿਆਂ 'ਚ ਵੰਡ ਦਿਓ, ਜਾਂ ਜਾਤ ਪਾਤ ਦੇ ਉੱਚ ਵੰਡ ਦਿਓ। ਇਹ ਕੋਈ ਖਾਲਿਸਤਾਨ ਦੀ ਗੱਲ ਨਹੀਂ ਹੈ, ਇਹ ਲੋਕਾਂ ਦੇ ਹਿੱਤਾਂ ਦੀ ਗੱਲ ਹੈ। ਉਹ ਅਲੱਗ ਵਿਸ਼ਾ ਹੋ ਸਕਦਾ ਕੋਈ ਖਾਲਿਸਤਾਨ ਦਾ ਜਾਂ ਨਾ ਹੋਣ ਦਾ, ਪਰ ਇਹ ਜਿਹੜਾ ਅੰਦੋਲਨ ਚੱਲਦੇ ਹੈ ਇਹ ਸਾਰੇ ਹਿੰਦੁਸਤਾਨੀਆਂ ਦੇ ਹੈ, ਨਾ ਕਿ ਇਕੱਲੇ ਸਿੱਖਾਂ ਦੇ। ਖੇਤੀ ਕਰਨ ਵਾਲਾ ਹਿੰਦੂ ਵੀ ਹੋ ਸਕਦਾ ਹੈ, ਮੁਸਲਮਾਨ ਵੀ ਹੋ ਸਕਦਾ ਹੈ, ਸਿੱਖ ਵੀ ਹੋ ਸਕਦਾ ਹੈ। ਉਹ ਆਪਦੇ ਧਰਮਾਂ ਨੂੰ ਮੰਨਦੇ ਆ, ਉਹਨਾਂ ਦੇ ਧਰਮ ਪਰਪੱਕ ਹੋ ਸਕਦੇ ਆ, ਕੋਈ ਕਿਸੇ ਨੂੰ ਰੁਕਾਵਟ ਨਹੀਂ ਰੋਕਣ ਦੀ। ਪਰ ਜਦੋਂ ਅੰਦੋਲਨ ਕਿੱਤੇ ਦੇ ਆਧਾਰ ਤੇ ਚੱਲਦਾ ਹੈ ਉਦੋਂ ਕਿਸੇ ਫਿਰਕੇ ਦਾ ਨਹੀਂ ਹੁੰਦਾ ਉਹ।
ਪ੍ਰਧਾਨ।